ਅੱਜ ਦੀ ਵੀਡੀਓ 'ਚ ਆਪਾਂ ਜਮਾ ਨਵੀਂ ਕੋਠੀ ਲੈ ਕੇ ਪਹੁੰਚੇ ਹਾਂ ਜੀ। ਮਾਲਕ ਨੂੰ ਪੈਸਿਆਂ ਦੀ ਲੋੜ ਹੈ, ਪੈਸਿਆਂ ਕਰਕੇ ਵੇਚਣੀ ਪੈ ਰਹੀ ਹੈ ਜੀ। ਮਾਲਕ ਕਹਿੰਦੇ ਨੇ ਜੇ ਕਿਸੇ ਨੇ ਗਹਿਣੇ ਕੋਠੀ ਲੈਣੀ ਹੋਵੇ ਤਾਂ ਗਹਿਣੇ ਵੀ ਲੈ ਸਕਦੇ ਹੋ, ਜੇ ਕਿਸੇ ਨੇ ਸਿੱਧੀ ਖਰੀਦਣੀ ਹੈ ਤਾਂ ਵੇਚ ਵੀ ਦੇਵਾਂਗੇ। ਕੋਠੀ ਬਹੁਤ ਸੋਹਣੀ ਹੈ ਜੀ, ਜਮਾ ਸਸਤੀ ਮਾਲਕ ਨੇ ਵੇਚਣੀ ਹੈ ਤੇ ਗੱਲਬਾਤ ਆਪਾਂ ਸਾਰੀ ਕਰਦੇ ਹਾਂ ਜੀ। ਪਹਿਲਾਂ ਤਾਂ ਆਪਣੇ ਚੈਨਲ ਦਾ ਵੱਟਸਅੱਪ ਨੰਬਰ ਨੋਟ ਕਰ ਲਓ, ਤਿਹੱਤਰ ਅੱਠ ਸੌ ਪੂਰਾ ਛੱਬੀ ਇੱਕ ਸੌ ਤਿਹੱਤਰ। ਤੁਹਾਡੇ ਕੋਲੇ ਘਰ ਹੈ, ਕੋਠੀ ਹੈ, ਮਕਾਨ ਹੈ, ਆਪਣਾ ਵੱਟਸਅੱਪ ਨੰਬਰ ਤੁਹਾਨੂੰ ਮਿਲ ਗਿਆ। ਵੀਡੀਓ ਜਾਣਕਾਰੀ ਫੋਟੋਆਂ ਆਪਣੇ ਕੋਲੇ ਭੇਜ ਦਿਓ, ਜਮਾ ਫ੍ਰੀ ਦੇ ਵਿੱਚ ਆਪਾਂ ਐਡ ਤੁਹਾਡੀ ਲਾ ਦੇਵਾਂਗੇ ਜੀ। ਜਿੰਨਾ ਘੱਟ ਰੇਟ ਹੈ ਜੀ, ਉਹ ਤੋਂ ਦੁੱਗਣੀ ਸੋਹਣੀ ਕੋਠੀ ਮਾਲਕ ਨੇ ਤਿਆਰ ਕਰਵਾਈ ਹੋਈ ਹੈ। ਬਾਹਰੋਂ ਜਿਹੜਾ ਰਸਤਾ ਲੱਗਦਾ ਤੁਸੀਂ ਚੈੱਕ ਕਰ ਲਓ ਜੀ, ਜਿਹੜੀ ਗਲੀ ਹੈ ਮੂਹਰੋਂ ਬੰਦ ਲੱਗਦੀ ਹੈ ਜੀ। ਤੇ ਕੋਠੀ ਦਾ ਨਕਸ਼ਾ ਬਹੁਤ ਵਧੀਆ ਗਾ, ਨਕਸ਼ੇ ਤੇ ਤਿਆਰ ਕਰਵਾਈ ਹੋਈ ਹੈ। ਫਰੰਟ ਡਿਜ਼ਾਈਨ ਪੂਰਾ ਵਧੀਆ ਸੀ। ਬਾਕੀ ਮੇਨ ਗੇਟ ਤੋਂ ਲੈ ਕੇ ਅੰਦਰ ਬਾਹਰ ਦੀ ਮਾਲਕ ਨੇ ਵੀਡੀਓ ਪੂਰੀ ਵਧੀਆ ਆਪਣੇ ਕੋਲੇ ਬਣਾ ਕੇ ਭੇਜੀ ਹੈ। ਸਾਰਾ ਕੁਝ ਤੁਸੀਂ ਆਪ ਹੀ ਦੇਖੋ ਜੀ। ਬਾਹਰਲੀ ਸਾਈਡ ਤੋਂ ਆਪਾਂ ਨੂੰ ਉੱਤੇ ਜਾਣ ਵਾਸਤੇ ਪੌੜੀਆਂ ਮਿਲ ਜਾਣਗੀਆਂ। ਮੇਨ ਗੇਟ ਪੂਰਾ ਵਧੀਆ ਮਿਲ ਜੂਗਾ। ਵਿਹੜਾ ਆਪਾਂ ਨੂੰ ਖੁੱਲਾ ਡੁੱਲਾ ਦੇਖਣ ਨੂੰ ਮਿਲ ਜੂਗਾ ਜੀ, ਸਾਰਾ ਵਿਹੜਾ ਆਪਾਂ ਨੂੰ ਪੱਕਾ ਮਿਲੂਗਾ। ਬਾਕੀ ਆਪਾਂ ਅੰਦਰ ਦੀ ਗੱਲਬਾਤ ਜੇ ਕਰੀਏ ਤਾਂ ਲੋਬੀ ਆਪਾਂ ਨੂੰ ਖੁੱਲੀ ਡੁੱਲੀ ਦੇਖਣ ਨੂੰ ਮਿਲ ਜੂਗੀ ਤੇ ਆਪਾਂ ਨੂੰ ਅਟੈਚ ਹੀ ਇੱਕ ਡਰਾਇੰਗ ਏਰੀਆ ਦੇਖਣ ਨੂੰ ਮਿਲੂਗਾ ਜੀ। ਡਰਾਇੰਗ ਏਰੀਆ ਤੁਸੀਂ ਚੈੱਕ ਕਰੋ ਜੀ, ਬਹੁਤ ਵਧੀਆ ਖੁੱਲਾ ਡੁੱਲਾ ਬਣਿਆ ਹੋਇਆ। ਡਰਾਇੰਗ ਰੂਮ ਜਿਹੜਾ ਬਣਿਆ ਹੋਇਆ ਉਹਦੇ ਨਾਲ ਹੀ ਆਪਾਂ ਨੂੰ ਇੱਕ ਬੈੱਡਰੂਮ ਦੇਖਣ ਨੂੰ ਮਿਲੂਗਾ ਜੀ। ਪੂਰੇ ਵੱਡੇ ਖੁੱਲੇ ਡੁੱਲੇ ਆਪਾਂ ਨੂੰ ਬੈੱਡਰੂਮ ਦੇਖਣ ਨੂੰ ਮਿਲ ਜਾਣਗੇ ਜੀ। ਕੋਈ ਐਦਾਂ ਨਹੀਂ ਹੈਗਾ ਵੀ ਭੀੜ ਭੜੱਕਾ ਜਿਹਾ ਆਪਾਂ ਨੂੰ ਮਿਲੂਗਾ ਜੀ। ਜੇ ਆਪਾਂ ਲੰਬਾਈ ਚੌੜਾਈ ਦੀ ਗੱਲ ਕਰੀਏ ਤਾਂ ਮਾਲਕ ਨੇ ਪੱਚੀ ਬਾਈ ਪਚਵੰਜਾ ਜਗ੍ਹਾ ਦੱਸੀ ਹੈ ਜੀ। ਜਿਹੜੀ ਚੌੜਾਈ ਹੈ ਉਹ ਪੱਚੀ ਫੁੱਟ ਹੈ ਤੇ ਜਿਹੜੀ ਲੰਬਾਈ ਹੈ ਉਹ ਪਚਵੰਜਾ ਫੁੱਟ ਹੈ ਜੀ। ਜਗ੍ਹਾ ਵਾਫਰ ਹੈ ਜੀ। ਬਾਕੀ ਰਸੋਈ ਤੁਸੀਂ ਇੱਕ ਵਾਰੀ ਦੇਖੋ ਜੀ। ਬਾਕੀ ਰੰਗ ਦਾ ਕੰਮ ਮਾਲਕ ਨੇ ਪੂਰਾ ਵਧੀਆ ਕਰਵਾ ਰੱਖਿਆ ਤੇ ਮਾਲਕ ਕਹਿੰਦੇ ਨੇ ਵੀ ਸਾਨੂੰ ਪੈਸਿਆਂ ਦੀ ਲੋੜ ਹੈ। ਮਾਲਕ ਕਹਿੰਦੇ ਨੇ ਵੀ ਸਾਨੂੰ ਪੈਸੇ ਛੇਤੀ ਤੋਂ ਛੇਤੀ ਚਾਹੀਦੇ ਨੇ। ਮਾਲਕ ਕਹਿੰਦੇ ਨੇ ਵੀ ਜੇ ਕਿਸੇ ਨੇ ਕੋਠੀ ਖਰੀਦਣੀ ਹੋਵੇ ਤਾਂ ਖਰੀਦ ਵੀ ਸਕਦਾ, ਜੇ ਖਰੀਦਣੀ ਨਹੀਂ ਹੈਗੀ ਤਾਂ ਪੈਸੇ ਜਿੰਨੇ ਕੁ ਇਹਨਾਂ ਨੂੰ ਚਾਹੀਦੇ ਸੀ ਉਨੇ ਕੁ ਪੈਸੇ ਦੇ ਕੇ ਗਹਿਣੇ ਲੈ ਸਕਦੇ ਹੋ। ਐਫੀਡੈਵਿਟ ਵਗੈਰਾ ਬਣਵਾ ਲਿਓ ਜੀ ਤੇ ਕੋਠੀ ਤੇ ਤੁਸੀਂ ਕਬਜ਼ਾ ਕਰ ਸਕਦੇ ਹੋ, ਰਹਿਣਾ ਸ਼ੁਰੂ ਕਰ ਸਕਦੇ ਹੋ ਜੀ। ਤੇ ਮਾਲਕ ਕੋਲੇ ਜਦੋਂ ਵੀ ਪੈਸੇ ਬਣਦੇ ਆ ਜੀ, ਮਾਲਕ ਕਰਾਰ ਕਰ ਲੈਣਗੇ ਵੀ ਇੰਨੇ ਟਾਈਮ ਤੱਕ ਅਸੀਂ ਪੈਸੇ ਦੇ ਦਾਂਗੇ, ਉਹ ਤੋਂ ਬਾਅਦ ਕੋਠੀ ਸਾਡੀ ਹੋ ਚੁੱਕੀ। ਇੱਦਾਂ ਕਰਨਾ, ਇੱਦਾਂ ਵੀ ਹੋ ਸਕਦਾ ਸੀ। ਜੇ ਕਿਸੇ ਨੇ ਸਿੱਧੀ ਕੋਠੀ ਲੈਣੀ ਹੈ ਤਾਂ ਇਹਨਾਂ ਨੇ ਜਿਹੜੀ ਡਿਮਾਂਡ ਕੀਤੀ ਹੈ ਜੀ ਸਾਢੇ ਸੋਲਾਂ ਲੱਖ ਰੁਪਈਆ ਇੱਕ ਡਿਮਾਂਡ ਕੀਤੀ ਹੈ। ਮਾਲਕ ਕਹਿੰਦੇ ਨੇ ਸਾਢੇ ਸੋਲਾਂ ਲੱਖ ਦੇ ਵਿੱਚੋਂ ਮਾੜਾ ਮੋਟਾ ਕਰ ਲਾਂਗੇ। ਬਾਕੀ ਤੁਸੀਂ ਮਾਲਕ ਨਾਲ ਇੱਕ ਵਾਰੀ ਫੋਨ ਕਰ ਸਕਦੇ ਹੋ ਜੇ ਕਿਸੇ ਨੂੰ ਕੋਠੀ ਪਸੰਦ ਆਉਂਦੀ ਹੈ ਜੀ। ਮਾਲਕ ਦਾ ਏਰੀਆ ਤੇ ਮਾਲਕ ਦਾ ਮੋਬਾਈਲ ਨੰਬਰ ਸਾਰਾ ਕੁਝ ਆਪਾਂ ਤੁਹਾਨੂੰ ਵੀਡੀਓ 'ਚ ਦੱਸਦੇ ਹਾਂ ਜੀ। ਤੁਹਾਡੇ ਖਾਤਰ ਬਹੁਤ ਵਧੀਆ ਮੌਕਾ ਲੈ ਕੇ ਪਹੁੰਚੇ ਹਾਂ ਜੀ ਆਪਾਂ। ਜੇ ਕਿਸੇ ਨੇ ਗਹਿਣੇ ਕੋਠੀ ਲੈਣੀ ਹੈ, ਬਹੁਤ ਸਾਰੇ ਆਪਣੇ ਕੋਲੇ ਕਮੈਂਟ ਵੀ ਆਉਂਦੇ ਹੁੰਦੇ ਸੀ ਤੇ ਬਹੁਤ ਸਾਰੇ ਵੱਟਸਅੱਪ ਤੇ ਮੈਸੇਜ ਵੀ ਆਉਂਦੇ ਆ ਵੀ ਸਾਨੂੰ ਜਾਂ ਤਾਂ ਕਿਰਾਏ ਤੇ ਘਰ ਚਾਹੀਦਾ ਜਾਂ ਕੋਈ ਗਹਿਣੇ ਵਾਸਤੇ ਦੱਸੋ। ਤਾਂ ਗਹਿਣੇ ਵਾਸਤੇ ਆਪਾਂ ਘਰ ਪੂਰਾ ਵਧੀਆ ਅੱਜ ਲੈ ਕੇ ਪਹੁੰਚੇ ਹਾਂ ਜੀ। ਕੋਠੀ ਹੈ ਜੀ ਬਹੁਤ ਵਧੀਆ ਸੋਹਣੀ ਤਿਆਰ। ਜੇ ਤੁਸੀਂ ਇਹ ਕੋਠੀ ਗਹਿਣੇ ਲੈਣਾ ਚਾਹੁੰਦੇ ਹੋ ਜੀ ਤਾਂ ਮਾਲਕ ਨਾਲ ਇੱਕ ਵਾਰੀ ਫੋਨ ਤੇ ਗੱਲ ਲਾਜ਼ਮੀ ਕਰ ਲਿਓ। ਮਾਲਕ ਦਾ ਨੰਬਰ ਸਕਰੀਨ ਤੇ ਆਪਾਂ ਦੇ ਹੀ ਦਿੱਤਾ ਸੀ, ਅਠਾਸੀ ਸੱਤ ਸੌ ਵੀਹ ਤੇ ਉਨਾਸੀ ਛੇ ਸੌ ਚੌਵੀ, ਅਠਾਸੀ ਸੱਤ ਸੌ ਵੀਹ ਉਨਾਸੀ ਛੇ ਸੌ ਚੌਵੀ ਮਾਲਕ ਦਾ ਨੰਬਰ ਹੈ ਜੀ। ਕਿਸੇ ਵੀ ਤਰ੍ਹਾਂ ਦੀ ਕੋਈ ਵੀ ਗੱਲ ਤੁਸੀਂ ਕਰਨਾ ਚਾਹੁੰਦੇ ਹੋ ਤਾਂ ਮਾਲਕ ਨਾਲ ਗੱਲ ਕਰ ਸਕਦੇ ਹੋ। ਜੇ ਆਪਾਂ ਏਰੀਆ ਦੀ ਗੱਲ ਕਰੀਏ ਜੀ ਤਾਂ ਮਾਨਸਾ ਏਰੀਆ 'ਚੋਂ ਆਪਾਂ ਇਹ ਕੋਠੀ ਲੈ ਕੇ ਪਹੁੰਚੇ ਹਾਂ। ਜੇ ਕਿਸੇ ਨੂੰ ਵੀ ਪਸੰਦ ਆਉਂਦੀ ਹੈ ਜੀ ਇਹ ਕੋਠੀ ਤਾਂ ਮਾਨਸਾ ਜਾ ਕੇ ਇੱਕ ਵਾਰੀ ਜ਼ਰੂਰ ਦੇਖਿਓ ਜੀ। ਬਾਕੀ ਆਪਾਂ ਟੋਟਲ ਜਾਣਕਾਰੀ ਦੀ ਗੱਲ ਕਰੀਏ ਜੀ ਤਾਂ ਪੱਚੀ ਬਾਈ ਪਚਵੰਜਾ ਜਗ੍ਹਾ ਤਾਂ ਤੁਹਾਨੂੰ ਮੈਂ ਕਨਫਰਮ ਕਰਵਾਈ ਦਿੱਤੀ ਸੀਗੀ। ਤਿੰਨ ਬੈੱਡਰੂਮ ਆਪਾਂ ਨੂੰ ਮਿਲ ਜਾਣਗੇ ਜੀ, ਦੋ ਬਾਥਰੂਮ ਤੇ ਅਟੈਚ ਟੋਇਲਟ ਜੀ। ਇੱਕ ਸਟੋਰ ਏਰੀਆ ਆਪਾਂ ਨੂੰ ਦੇਖਣ ਨੂੰ ਮਿਲੂਗਾ ਜੀ ਤੇ ਸਾਢੇ ਸੋਲਾਂ ਲੱਖ ਰੁਪਏ ਡਿਮਾਂਡ ਹੈ। ਜੇ ਆਪਾਂ ਪਾਣੀ ਵਾਸਤੇ ਗੱਲ ਕਰੀਏ ਤਾਂ ਸਮਰਸੀਬਲ ਮੋਟਰ ਲੱਗੀ ਹੋਈ ਹੈ ਜੀ। ਤੇ ਵਧੀਆ ਕੋਠੀ ਆਪਾਂ ਤੁਹਾਡੇ ਖਾਤਰ ਲੈ ਕੇ ਪਹੁੰਚੇ ਹਾਂ ਜੀ। ਜਿੰਨੇ ਤੁਸੀਂ ਦੇਖ ਰਹੇ ਹੋ ਗਹਿਣੇ ਤੁਹਾਨੂੰ ਕੋਠੀ ਇਹ ਚਾਹੀਦੀ ਆ ਤਾਂ ਮਾਲਕ ਨਾਲ ਫੋਨ ਤੇ ਗੱਲਬਾਤ ਇੱਕ ਵਾਰੀ ਲਾਜ਼ਮੀ ਕਰਿਓ। ਜਦੋਂ ਫੋਨ ਤੇ ਗੱਲਬਾਤ ਤੁਸੀਂ ਸਾਰੀ ਕਰ ਲਈ ਸੀ, ਜਦੋਂ ਤੁਹਾਨੂੰ ਸਾਰਾ ਕੁਝ ਕੋਠੀ ਬਾਰੇ ਪਤਾ ਲੱਗ ਗਿਆ, ਰੇਟ ਵਗੈਰਾ ਤੁਸੀਂ ਮਾਲਕ ਨਾਲ ਬਹਿ ਕੇ ਕਰ ਲਿਓ ਜੀ। ਬਾਕੀ ਜਿੰਨੀ ਜਾਣਕਾਰੀ ਹੈ ਗਹਿਣੇ ਵਾਸਤੇ ਕੋਈ ਗੱਲ ਕਰਨੀ ਹੈ ਤਾਂ ਤੁਸੀਂ ਪਹਿਲਾਂ ਫੋਨ ਤੇ ਗੱਲ ਕਰਿਓ। ਜਦੋਂ ਸਾਰੀ ਗੱਲਬਾਤ ਤੁਹਾਨੂੰ ਕਨਫਰਮ ਹੋ ਗਈ ਸੀ ਉਹ ਤੋਂ ਬਾਅਦ ਮਾਲਕ ਨੂੰ ਟਾਈਮ ਦੇ ਦਿਓ ਜੀ ਤੇ ਉਹ ਤੋਂ ਬਾਅਦ ਜਾ ਕੇ ਤੁਸੀਂ ਦੇਖ ਕੇ ਜਦੋਂ ਫਿੱਟ ਬੈਠ ਗਈ ਪੂਰੀ ਤਰ੍ਹਾਂ ਕੋਠੀ ਦੇਖਣ ਤੋਂ ਬਾਅਦ ਤੇ ਉਹ ਤੋਂ ਬਾਅਦ ਗਹਿਣੇ ਦੀ ਗੱਲ ਕਰਨੀ ਹੈ ਤਾਂ ਬਹਿ ਕੇ ਗਹਿਣੇ ਦੀ ਗੱਲ ਕਰ ਲਿਓ ਜੀ। ਤੇ ਕੋਠੀ ਖਰੀਦਣੀ ਹੈ ਤਾਂ ਰੇਟ ਵਗੈਰਾ ਮੁਕਾ ਕੇ ਆਪਦਾ ਤੇ ਡੀਲ ਕਰ ਸਕਦੇ ਹੋ ਜੀ। ਬਾਕੀ ਦੋ ਆਫਰ ਤੁਹਾਡੇ ਖਾਤਰ ਆਪਾਂ ਲੈ ਕੇ ਪਹੁੰਚੇ ਹਾਂ। ਖਰੀਦਣ ਵਾਲੀ ਵੀ ਤੁਹਾਨੂੰ ਕੋਠੀ ਮਿਲ ਗਈ, ਜੇ ਗਹਿਣੇ ਲੈਣੀ ਹੈ ਤਾਂ ਵੀ ਇੱਕੋ ਕੋਠੀ ਦੋ ਸੌ ਦੀ ਹੈ ਜੀ। ਤੁਹਾਡੀ ਇੱਛਾ ਜੀ ਕੀ ਤੁਸੀਂ ਕਰਨਾ ਹੈਗਾ। ਬਾਕੀ ਤੁਸੀਂ ਵੀਡੀਓ ਜ਼ਰੂਰ ਦੱਸਿਓ ਕਿਵੇਂ ਦੀ ਲੱਗੀ ਤੁਹਾਨੂੰ। ਵੀਡੀਓ ਪਸੰਦ ਆਈ ਹੈ, ਵਧੀਆ ਲੱਗੀ ਹੈ ਤਾਂ ਜ਼ਰੂਰ ਲਾਈਕ ਕਰ ਦਿਓ, ਵੀਡੀਓ ਨੂੰ ਸ਼ੇਅਰ ਕਰ ਦਿਓ, ਵੱਧ ਤੋਂ ਵੱਧ ਸਪੋਰਟ ਕਰਿਆ ਕਰੋ ਜੀ। ਤੁਹਾਡਾ ਆਪਦਾ ਆਪਣਾ ਚੈਨਲ ਤੁਸੀਂ ਦੇਖ ਰਹੇ ਹੋ Home sale market. Daily ਆਪਾਂ ਨਵੀਂ ਵੀਡੀਓ ਲੈ ਕੇ ਆਉਂਦੇ ਰਹਿੰਦੇ ਹਾਂ ਅਸੀਂ ਅਲੱਗ-ਅਲੱਗ ਪਿੰਡਾਂ ਦੇ ਵਿੱਚੋਂ, ਸ਼ਹਿਰਾਂ ਦੇ ਵਿੱਚੋਂ ਘਰ, ਕੋਠੀ, ਮਕਾਨ ਡੇਲੀ ਆਪਾਂ ਲੈ ਕੇ ਪਹੁੰਚਦੇ ਹਾਂ ਹਰ ਰੋਜ਼। ਜੇ ਤੁਸੀਂ ਆਪਣੀ ਵੀਡੀਓ ਦੇਖਣਾ ਚਾਹੁੰਦੇ ਹੋ ਜੀ ਤਾਂ ਥੱਲੇ ਇੱਕ ਚਿੱਟੇ ਜਿਹੇ ਰੰਗ ਦਾ Subscribe ਦਾ ਬਟਨ ਦਿੱਤਾ ਹੋਇਆ ਸੀ, ਉਹਨੂੰ ਲਾਜ਼ਮੀ ਦੱਬ ਦਿਓ ਆਪਣੀ ਆਉਣ ਵਾਲੀ ਵੀਡੀਓ ਹਰ ਰੋਜ਼ ਦੇਖਣ ਵਾਸਤੇ ਜੀ। ਜੇ ਤੁਸੀਂ ਵੀ ਐਡ ਕਰਵਾਉਣੀ ਹੈ ਜੀ, ਤੁਹਾਡੇ ਕੋਲ ਵੀ ਕਿਸੇ ਵੀ ਏਰੀਆ 'ਚ ਕੋਈ ਘਰ ਹੈ, ਕੋਠੀ ਹੈ, ਮਕਾਨ ਹੈ, ਕਿਸੇ ਵੀ ਪਿੰਡ 'ਚੋਂ ਕਿਸੇ ਵੀ ਏਰੀਆ 'ਚ ਤੁਸੀਂ ਦੇਖ ਰਹੇ ਹੋ, ਆਪਣਾ ਵੱਟਸਅੱਪ ਨੰਬਰ ਉੱਤੇ ਚੈੱਕ ਕਰੋ ਜੀ, ਨੋਟ ਕਰ ਲਓ, ਤਿਹੱਤਰ ਅੱਠ ਸੌ ਪੂਰਾ ਛੱਬੀ ਇੱਕ ਸੌ ਤਿਹੱਤਰ ਆਪਣੇ ਕੋਲੇ ਭੇਜ ਦਿਓ, ਫਰੀ 'ਚ ਆਪਾਂ ਐਡ ਲਾ ਦਾਂਗੇ। ਵੀਡੀਓ ਵਧੀਆ ਬਣਾ ਕੇ ਭੇਜਣੀ ਹੈ ਜੀ, ਘੱਟ ਤੋਂ ਘੱਟ ਚਾਰ ਤੋਂ ਪੰਜ ਮਿੰਟ ਦੀ, ਫੋਨ ਨੂੰ ਟੇਢਾ ਫੜ ਕੇ ਬਿਲਕੁਲ ਸਲੋ ਸਲੋ ਆਰਾਮ ਨਾਲ ਵੀਡੀਓ ਬਣਾਉਣੀ ਹੈ ਜੀ ਤੇ ਕੁਝ ਕੁ ਫੋਟੋਆਂ ਤੇ ਸਾਰੀ ਜਾਣਕਾਰੀ ਤੇ ਫਰੀ 'ਚ ਆਪਾਂ ਐਡ ਲਾ ਦਾਂਗੇ ਜੀ। ਤੇ ਇੱਕ ਵਾਰੀ ਚੈੱਕ ਕਰ ਲਓ ਜੀ, ਜਿਹਨੇ ਵੀ ਹਾਲੇ ਤੱਕ Subscribe ਨਹੀਂ ਕੀਤਾ Subscribe ਕਰ ਦਿਓ ਜੀ। ਅਗਲੀ ਵੀਡੀਓ ਵਾਸਤੇ ਕਮੈਂਟ ਜ਼ਰੂਰ ਕਰਿਓ, ਅਗਲੀ ਵੀਡੀਓ 'ਚ ਤੁਹਾਨੂੰ ਕਿੱਥੋਂ ਕਿਹੜੇ ਏਰੀਆ 'ਚੋਂ ਕਿੰਨੇ ਕੁ ਰੇਟ ਤੱਕ ਕੋਠੀ, ਘਰ, ਮਕਾਨ ਤੁਹਾਨੂੰ ਕਿੱਥੋਂ ਚਾਹੀਦਾ ਗਾ। ਤੇ ਹੁਣ ਦਿਓ ਜੀ ਮੈਨੂੰ ਇਜਾਜ਼ਤ, ਮਿਲਦੇ ਹਾਂ ਜਲਦੀ ਆਪਾਂ ਨਵੀਂ ਵੀਡੀਓ ਨਵੀਂ ਕੋਠੀ ਮਕਾਨ ਘਰ ਦੇ ਨਾਲ ਜੀ। ਅੱਜ ਦੀ ਕੋਠੀ ਤੁਹਾਨੂੰ ਕਿਵੇਂ ਦੀ ਲੱਗੀ ਤੇ ਅੱਜ ਦਾ ਸੌਦਾ ਤੁਹਾਨੂੰ ਕਿਵੇਂ ਦਾ ਲੱਗਿਆ ਜ਼ਰੂਰ ਕਮੈਂਟ ਕਰਕੇ ਦੱਸਿਓ ਜੀ। ਜੇ ਤੁਹਾਨੂੰ ਆਪਣੀ ਵੀਡੀਓ ਪਸੰਦ ਆਈ ਹੈ ਤੇ ਕੋਈ ਹੋਰ ਵੀਡੀਓ ਤੁਸੀਂ ਦੇਖਣਾ ਚਾਹੁੰਦੇ ਹੋ ਤਾਂ ਸਕਰੀਨ ਤੇ ਤੁਹਾਨੂੰ ਦੋ ਵੀਡੀਓ ਹੋਰ ਮਿਲ ਗਈਆਂ ਹੋਣਗੀਆਂ, ਉਹਨਾਂ ਵਿੱਚੋਂ ਇੱਕ ਤੇ ਕਲਿੱਕ ਕਰੋ ਤੇ ਅਗਲੀ ਵੀਡੀਓ ਦੇਖੋ ਜੀ।